ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਿੰਤਪੂਰਨੀ ਮਾਤਾ ਜੀ ਦੇ ਜਿਹੜਾ ਅ, ਮਨ ਨਵਰਾਤਰੇ ਦੇ ਟਾਈਮ ਤੇ ਮੇਲੇ ਲੱਗਦੇ ਹੈ, ਹੁਸ਼ਿਆਰਪੁਰ ਤੋਂ ਆਪਣੇ ਲੰਗਰ ਸ਼ੁਰੂ ਹੁੰਦੇ ਹੈ। ਮਿਤੀ ਪੰਜ ਅਗਸਤ ਤੋਂ ਲੈ ਕੇ ਲਗਭਗ ਬਾਰਾਂ ਅਗਸਤ ਤੱਕ ਇਹ ਮੇਲੇ ਲੱਗਣੇ ਨੇ। ਇੱਥੇ ਸੌ ਤੋਂ ਵੱਧ ਲੰਗਰ ਲਗਾਏ ਜਾਂਦੇ ਨੇ। ਅਸੀਂ ਅੱਜ ਇੱਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਮਾਨਯੋਗ ਕੈਬਨਿਟ ਮਿਨਿਸਟਰ ਹੁਸ਼ਿਆਰਪੁਰ ਜੀ ਦੀ ਅ, ਪ੍ਰਧਾਨਗੀ ਹੇਠ, ਜਿਸ ਦੇ ਵਿੱਚ ਵੱਖ-ਵੱਖ ਡਿਪਾਰਟਮੈਂਟਸ ਦੇ ਲੋਕੀ ਆਏ ਸੀਗੇ ਤੇ ਲੰਗਰ ਕਮੇਟੀਜ਼ ਦੀ ਮੌਜੂਦਗੀ ਸੀ। ਕਾਫੀ ਸਾਰੇ ਸੁਜੈਸ਼ਨ ਲੰਗਰ ਕਮੇਟੀ ਵੱਲੋਂ ਸੀਗੇ, ਜੋ ਉਹ ਹੈਲਪ ਚਾਹੁੰਦੇ ਨੇ ਐਡਮਿਨਿਸਟ੍ਰੇਸ਼ਨ ਤੋਂ। ਇਸ ਦੇ ਨਾਲ ਵੱਖ-ਵੱਖ ਡਿਪਾਰਟਮੈਂਟਸ ਨੂੰ ਇੰਸਟਰਕਸ਼ਨਸ ਦਿੱਤੀਆਂ ਗਈਆਂ ਨੇ ਕਿ ਅਸੀਂ ਕਿਸ-ਕਿਸ ਗੱਲ ਦਾ ਧਿਆਨ ਰੱਖਣਾ ਤੇ ਕੀ-ਕੀ ਉੱਥੇ ਵਿਵਸਥਾਵਾਂ ਕਰਨੀ ਹੈ। ਇਸ ਦੇ ਵਿੱਚ ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਨੂੰ ਸਾਰੇ ਟ੍ਰੈਫਿਕ ਦੇ ਪ੍ਰਬੰਧਨ ਦੇ ਲਈ ਨਿਰਦੇਸ਼ ਦਿੱਤੇ ਗਏ ਨੇ, ਨਾਲ ਹੀ ਗੱਡੀਆਂ ਵਗੈਰਾ ਦੀ checking. R T O and G M roadways ਵੀ ਸਾਡੇ ਨਾਲ ਮੌਜੂਦ ਸੀਗੇ। ਮੇਨ ਇੰਸਟਰਕਸ਼ਨਸ ਜਿਹੜੀ ਹੈ, ਇੱਕ ਤਾਂ ਕਾਰਪੋਰੇਸ਼ਨ ਡਿਪਾਰਟਮੈਂਟ ਨੂੰ ਸਾਫ਼ ਸਫਾਈ ਰੱਖਣ ਦੇ ਲਈ ਪੀਡੀਪੀਯੂ ਇਸ ਦੇ ਵਿੱਚ ਆਪਣਾ ਪੂਰਾ ਸਹਿਯੋਗ ਦੇਣਗੇ ਤੇ ਅ, ਜਿਹੜੀ ਇੱਕ ਦਿੱਕਤ ਆਉਂਦੀ ਕਿ ਲਾਊਡ ਸਪੀਕਰਸ ਬਹੁਤ ਤੇਜ਼ ਵੋਲਿਊਮ ਤੇ ਚੱਲਦੇ ਨੇ ਤੇ ਕਾਫੀ ਸਾਰੇ ਲਾਊਡ ਸਪੀਕਰਸ ਅਸੀਂ ਦੇਖਿਆ ਹੈ ਕਿ ਅ, ਇਸ ਮੌਕੇ ਤੇ ਵੀ ਉਹ ਅਸ਼ਲੀਲ ਗਾਣਾ ਗਾਣੇ ਵੀ ਅ, ਚਲਾਉਂਦੇ ਨੇ, ਜਿਸ ਦੇ ਨਾਲ ਬਹੁਤ ਜ਼ਿਆਦਾ ਜਿੱਥੇ ਲੋਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਉੱਥੇ ਇੱਕ ਨੋਇਸ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਹੁੰਦਾ ਹੈ। ਮੈਂ ਅ, ਸਾਡੇ ਚਿੰਤਪੂਰਨੀ ਮੇਲੇ ਦੇ ਦੌਰਾਨ ਜੋ ਵੀ ਸਾਡੇ ਲੰਗਰ ਲੱਗਣੇ ਨੇ ਜਾਂ ਫਿਰ ਜੋ ਵੀ ਅ, ਆ ਰਹੇ ਯਾਤਰੀ ਆ ਰਹੇ ਜੋ ਚਿੰਤਪੂਰਨੀ ਮਾਤਾ ਜੀ ਦੇ ਦਰਸ਼ਨ ਕਰਨ ਲਈ ਜਾ ਰਹੇ, ਉਹਨਾਂ ਨੂੰ ਸਾਰਿਆਂ ਨੂੰ ਹੀ ਮੈਂ ਅਪੀਲ ਕਰਦੀ ਹਾਂ ਕਿ ਅਸੀਂ ਲਾਊਡ ਸਪੀਕਰਸ ਦੀ ਵਰਤੋਂ ਨਾ ਕਰੀਏ ਤੇ ਨਾਲ ਹੀ ਜਿਤਨਾ ਵੀ ਕੂੜਾ ਹੁੰਦਾ ਹੈ ਉੱਥੇ ਕੋਈ ਅ, ਉਸ ਦਾ ਠੀਕ ਤਰ੍ਹਾਂ ਪ੍ਰਬੰਧਨ ਰੱਖੇ। ਸਾਡੇ ਵੱਲੋਂ ਨਗਰ ਨਿਗਮ ਦੀ ਟੀਮਸ ਲਗਾਈ ਗਈਆਂ ਨੇ, ਉਹ ਮੇਲੇ ਤੋਂ ਪਹਿਲਾਂ ਸਾਰੀ ਲੰਗਰ ਕਮੇਟੀਜ਼ ਨੂੰ ਡਸਟਬਿਨਸ ਵੀ ਵੰਡਣਗੇ, ਡਿਸਟਰੀਬਿਊਟ ਕਰਨਗੇ ਤੇ ਨਾਲ ਹੀ ਨਾਲ ਅ, ਸਾਡੀ ਗੱਡੀ ਵੀ ਚਲੇਗੀ ਜੋ ਰੋਜ਼ਾਨਾ ਇਹਨਾਂ ਦਾ ਕੂੜਾ ਕਲੈਕਟ ਕਰੇਗੀ। ਪਰ ਇੱਕ ਜੋ ਸਿੰਗਲ ਯੂਜ਼ ਪਲਾਸਟਿਕ ਹੁੰਦਾ ਹੈ, ਡਿਸਪੋਜ਼ੇਬਲ ਬਰਤਨ ਹੁੰਦੇ ਆ, ਉਹਨਾਂ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ ਤੇ ਅਕਸਰ ਦੇਖਿਆ ਜਾਂਦਾ ਹੈ ਕਿ ਸ਼ਰਧਾਲੂ ਜਦੋਂ ਰੁਕਦੇ ਨੇ, ਉਹ ਲੰਗਰ ਤੇ ਕੋਈ ਸਮਾਨ ਲੈਂਦੇ ਤੇ ਵਿੱਚ ਫਿਰ ਰਸਤੇ ਦੇ ਵਿੱਚ ਉਹਨੂੰ ਸੁੱਟਦੇ ਚਲੇ ਜਾਂਦੇ ਹੈ। ਉਸ ਦੇ ਨਾਲ ਬਹੁਤ ਜ਼ਿਆਦਾ ਗੰਦਗੀ ਫੈਲਦੀ ਹੈ ਤੇ ਉਹਨੂੰ ਉਠਾਉਣ ਦਾ ਸਾਡੇ ਕੋਲ ਕੋਈ ਮਕੈਨਿਜ਼ਮ ਨਹੀਂ ਰਹਿੰਦਾ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ, ਭੀੜ ਬਹੁਤ ਜ਼ਿਆਦਾ ਹੁੰਦੀ ਹੈ ਤੇ ਨਾਲ ਹੀ ਖੱਡ ਵੀ ਚੱਲਦੀ ਹੈ ਤੇ ਲੋਕੀ ਪਹਾੜੀ ਤੋਂ ਥੱਲੇ ਸੁੱਟ ਦਿੰਦੇ ਨੇ ਕੂੜਾ, ਜਿਸ ਨੂੰ ਉਠਾ ਪਾਉਣਾ ਬਿਲਕੁਲ ਅਸੰਭਵ ਹੈ। ਮੈਂ ਇਸ ਕਰਕੇ ਸਾਰੇ ਸ਼ਰਧਾਲੂਆਂ ਨੂੰ, ਸਾਰੀ ਲੰਗਰ ਕਮੇਟੀਜ਼ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਕੂੜੇ ਦਾ ਪ੍ਰਬੰਧਨ ਠੀਕ ਰੱਖੀਏ, ਨਾਲ ਹੀ D J ਜੋ ਹੈ ਉਸ ਦੀ ਵਰਤੋਂ ਨਾ ਕਰੀਏ। ਕਿਸੇ ਵੀ ਹਾਲਤ ਦੇ ਵਿੱਚ ਜੇਕਰ ਸਾਨੂੰ ਅ, ਪਾਇਆ ਜਾਂਦਾ ਹੈ ਕਿ ਕੋਈ ਅਸ਼ਲੀਲ ਗ- ਗਾਣੇ ਬਹੁਤ ਤੇਜ਼ ਵੋਲਿਊਮ ਤੇ ਚਲਾ ਰਿਹਾ ਹੈ, ਤਾਂ ਉਹਨਾਂ ਦਾ ਮਿਊਜ਼ਿਕ ਸਿਸਟਮ ਵੀ ਸਾਨੂੰ ਸ਼ਾਇਦ ਇੰਪਾਊਂਡ ਕਰਨਾ ਪੈ ਸਕਦਾ ਹੈ।
ਮੈਡਮ, ਕੁਝ ਲਾਸਟ ਦਿਨਾਂ ਦੇ ਵਿੱਚ ਟ੍ਰੈਫਿਕ ਜ਼ਿਆਦਾ ਹੋਣ ਦੇ ਕਾਰਨ ਕਈ ਵਾਰੀ ਰੋਡ ਜਿਹੜਾ ਡਾਇਵਰਟ ਕਰਨਾ ਪੈਂਦਾ ਹੈਗਾ, ਜਿਹੜੀਆਂ।
ਉੱਧਰੋਂ ਵਾਪਸੀ ਦੇ ਗੱਡੀਆਂ ਵਾਇਆ ਊਨਾ ਤੇ ਕੱਢਦੇ ਆ, ਤੇ ਇੱਦਾਂ ਦਾ ਵੀ?
ਇਸ ਬਾਰੇ ਵੀ ਜੇ ਡਿਸਕਸ਼ਨ ਹੋਈ ਹੈ, ਕਮੇਟੀ ਵੱਲੋਂ ਵੀ ਸੁਜੈਸ਼ਨ ਸੀਗਾ, ਮਾਨਯੋਗ ਮੰਤਰੀ ਸਾਹਿਬ ਵੱਲੋਂ ਵੀ ਸੁਝਾਅ ਸੀਗਾ ਕਿ ਆਖਰੀ ਦੇ ਦੋ ਤਿੰਨ ਦਿਨ, ਖਾਸ ਕਰਦੇ ਜਿਹੜੇ ਸ਼ਨੀਵਾਰ ਐਤਵਾਰ ਵਾਲੇ ਦਿਨ ਹੁੰਦੇ, ਜਦੋਂ ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਤਾਂ ਉਸ ਦਾ ਹਿਮਾਚਲ ਤੋਂ ਅਸੀਂ ਟ੍ਰੈਫਿਕ ਡਾਇਵਰਟ ਕਰਕੇ, ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਏ, ਇਸ ਦੇ ਲਈ ਪਲਾਨ ਬਣਾਇਆ ਗਿਆ। ਪਹਿਲਾਂ ਵੀ ਟ੍ਰੈਫਿਕ ਡਾਇਵਰਟ ਹੁੰਦਾ ਰਹਿੰਦਾ, ਪਰ ਰੋਜ਼ ਟ੍ਰੈਫਿਕ ਡਾਇਵਰਟ ਨਹੀਂ ਹੋਣਾ, ਕੇਵਲ ਰਸ਼ ਵਾਲੇ ਦਿਨ ਟ੍ਰੈਫਿਕ ਡਾਇਵਰਟ ਕੀਤਾ ਜਾਏਗਾ। ਇਸ ਦੇ ਲਈ ਜਿਹੜੀ ਜ਼ਿਲ੍ਹਾ ਹੁਸ਼ਿਆਰਪੁਰ ਦੀ ਪੁਲਿਸ ਟੀਮ ਹੈ, ਉਹਨਾਂ ਵੱਲੋਂ ਡਿਸਟ੍ਰਿਕਟ ਊਨਾ ਦੀ ਪੁਲਿਸ ਟੀਮ ਨਾਲ ਰਾਬਤਾ ਵੀ ਕਾਇਮ ਕੀਤਾ ਜਾ ਰਿਹਾ।
ਮੈਮ, ਇੱਕ ਜਿਹੜਾ ਪਲਾਸਟਿਕ ਵਗੈਰਾ ਗਲਾਸ ਯੂਜ਼ ਕਰਦੇ ਲੋਕ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਅਸੀਂ ਜਦੋਂ ਵੀ ਲੰਗਰ ਕਮੀ ਦੀ ਪਰਮਿਸ਼ਨਸ ਵੀ ਦੇਣੀ ਹੈ, ਪ੍ਰਵਾਨਗੀ ਦੇਣੀ ਹੈ, ਅਸੀਂ ਸਾਰਿਆਂ ਨੂੰ ਬੜੀ ਸਟ੍ਰਿਕਟ ਇੰਸਟਰਕਸ਼ਨਸ ਦੇਣੀ ਹੈ ਕਿ ਸਿੰਗਲ ਯੂਜ਼ ਪਲਾਸਟਿਕ ਅਲਾਊਡ ਨਹੀਂ ਹੋਏਗਾ, ਕਿਸੇ ਵੀ ਤਰ੍ਹਾਂ ਦੇ ਡਿਸਪੋਜ਼ੇਬਲਸ ਵਗੈਰਾ ਅਲਾਊਡ ਨਹੀਂ ਹੋਣਗੇ। ਇਸ ਤੋਂ ਇਲਾਵਾ ਇੱਕ ਖਾਸ ਤੌਰ ਤੇ ਚੈਕਿੰਗ ਟੀਮ ਵੀ ਲਗਾ ਰਹੇ ਹਾਂ ਪੋਲਿਊਸ਼ਨ ਕੰਟਰੋਲ ਬੋਰਡ ਵਗੈਰਾ ਦੀ, ਜੋ ਕਿ ਇਹਨਾਂ ਦੀ ਚੈਕਿੰਗ ਵੀ ਕਰੇਗੀ। ਜੇਕਰ ਕੋਈ ਵਾਇਲੇਸ਼ਨ ਕਰਦਾ ਪਾਇਆ ਜਾਂਦਾ, ਉਸ ਦਾ ਚਲਾਨ ਵੀ ਕੱਟਿਆ ਜਾਏਗਾ ਤਾਂ ਉਹਦਾ ਸਮਾਨ ਵੀ ਜ਼ਬਤ ਕੀਤਾ ਜਾਵੇਗਾ।
ਮੈਡਮ, ਕੁਛ ਸ਼ਰਧਾਲੂ ਜਿਹੜੇ ਆ ਬਾਹਰੋਂ ਆਉਂਦੇ ਹੈਗੇ, ਹੁਸ਼ਿਆਰਪੁਰ ਦੇ ਨਹੀਂ ਹੁੰਦੇ, ਉਹ ਰਸਤੇ ਦੇ ਵਿੱਚ ਆ ਕੇ ਜਿਹੜਾ ਹੈਗਾ ਇਹ ਸਪੌਟ ਦੇ ਉੱਤੇ ਹੀ ਲੰਗਰ ਲਗਾ ਦਿੰਦੇ ਆ, ਜਿਹਦੇ ਨਾਲ ਕਾਫੀ ਡਿਸਟਰਬ ਹੁੰਦੇ ਹੈਗੇ ਆ। ਦੂਸਰਾ ਜਿਹੜਾ ਹੈਗਾ ਵਾ ਟ੍ਰੈਫਿਕ ਦੇ ਰੂਲ ਜਿਹੜੇ ਹੈਗੇ ਆ, ਉਹਨੂੰ ਜ਼ਿਆਦਾ ਜਿਹੜਾ ਹੈਗਾ ਸਟਰੋਂਗਲੀ ਬਣਾਉਣ ਦੇ ਵਾਸਤੇ ਪੁਲਿਸ ਫੋਰਸ ਕਿੰਨੀ ਕੁ ਜਿਹੜੀ ਹੈਗੀ ਆ?
ਲਗਭਗ ਚਾਰ ਸੌ ਮੁਲਾਜ਼ਮਾਂ ਦੀ ਪੁਲਿਸ ਫੋਰਸ ਇੱਥੇ ਲੱਗਦੀ ਹੈ। ਜੇਕਰ ਲੋੜ ਪਈ ਤਾਂ ਐਸਐਸਪੀ ਸਾਹਿਬ ਵੱਲੋਂ ਵੀ ਕਿਹਾ ਗਿਆ ਅਸੀਂ ਪੁਲਿਸ ਫੋਰਸ ਨੂੰ ਸਟਰੈਂਥਨ ਕਰਾਂਗੇ। ਅਸੀਂ ਜਗ੍ਹਾ ਜਗ੍ਹਾ ਤੇ ਸਾਈਨੇਜਸ ਲਗਾ ਰਹੇ ਹਾਂ, ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਗੰਦਗੀ ਨਾ ਫੈਲਾਓ, ਨਾਲ ਦੀ ਨਾਲ ਡੀਜੇ ਵੀ ਜ਼ਿਆਦਾ ਵੋਲਿਊਮ 'ਚ ਨਾ ਚਲਾਇਆ ਜਾਵੇ, ਟ੍ਰੈਫਿਕ ਨਿਯਮਾਂ ਦਾ ਪਾਲ ਦੀ ਪਾਲਣਾ ਕੀਤੀ ਜਾਵੇ। ਇਸ ਦੇ ਨਾਲ ਨਾਲ ਮੈਂ ਤੁਹਾਡੇ ਮੀਡੀਆ ਚੈਨਲਸ ਰਾਹੀਂ ਵੀ ਅਪੀਲ ਕਰਨਾ ਚਾਹਾਂਗੀ, ਖਾਸ ਤੌਰ ਤੇ ਜਿਹੜੇ ਬਾਹਰਲੇ ਜ਼ਿਲ੍ਹੇ ਤੋਂ ਲੋਕੀ ਆ ਕੇ ਇੱਥੇ ਲੰਗਰ ਲਗਾਉਂਦੇ ਨੇ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹਾਂਗੀ ਕਿ ਅਸੀਂ ਸਾਰੇ ਹੀ ਯਾਤਾਯਾਤ ਦੇ ਨਿਯਮ ਤੇ ਸਫਾਈ ਦੀ ਪ੍ਰਬੰਧ ਤੇ ਨਾਲ ਹੀ ਨਾਲ ਨੋਇਜ਼ ਪੋਲਿਊਸ਼ਨ ਦੀ ਵੀ ਜਿਹੜੇ ਕਾਨੂੰਨ ਹੈ, ਉਹਨਾਂ ਨੂੰ ਫੋਲੋ ਜ਼ਰੂਰ ਕਰੀਏ। ਇੱਕ ਬਹੁਤ ਅੱਛਾ ਮਾਹੌਲ ਹੁੰਦਾ ਹੈ, ਤਿਉਹਾਰ ਵਾਲਾ ਮਾਹੌਲ ਹੁੰਦਾ ਹੈ, ਲੋਕੀ ਬੜੀ ਸ਼ਰਧਾ ਦੇ ਨਾਲ ਸਾਰਾ ਸਾਲ ਵੇਟ ਕਰਦੇ ਹੈ, ਫਿਰ ਚਿੰਤਪੂਰਨੀ ਮਾਤਾ ਜੀ ਦੇ ਮੇਲੇ ਦੇ ਵਿੱਚ ਜਾਂਦੇ ਨੇ। ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਸ ਸ਼ੁਭ ਮੌਕੇ ਤੇ ਕਿਸੇ ਵੀ ਤਰ੍ਹਾਂ ਦੀ ਗੰਦਗੀ ਜਾਂ ਫਿਰ ਕਿਸੇ ਦਾ ਨੁਕਸਾਨ ਬਿਲਕੁਲ ਵੀ ਨਾ ਕਰੀਏ।
ਫਾਇਰ ਬ੍ਰਿਗੇਡ ਤੇ ਹੈਲਥ ਡਿਪਾਰਟਮੈਂਟ ਦੀਆਂ ਵੀ ਕੋਈ ਸਪੈਸ਼ਲ, ਬਿਜਲੀ ਬੋਰਡ ਦੇ ਇੱਥੇ ਕੋਈ ਇੰਤਜ਼ਾਮ ਕੀਤੇ ਨੇ?
ਸਾਰੀ ਡਿਊਟੀਆਂ ਲਗਾਈਆਂ ਗਈਆਂ ਨੇ ਮੌਕੇ ਤੇ। ਸਾਡੇ ਐਸਡੀਐਮ ਆਫਿਸ ਵੱਲੋਂ ਕੰਟਰੋਲ ਰੂਮ ਜਿਹੜਾ ਹੈ ਮੌਕੇ ਤੇ ਬਣਾਇਆ ਜਾਂਦਾ ਹੈ। ਕੰਟਰੋਲ ਰੂਮ ਦਾ ਮੋਬਾਈਲ ਨੰਬਰ, ਜਿਹੜਾ ਹੈਲਪਲਾਈਨ ਨੰਬਰ ਹੋਏਗਾ, ਉਹ ਸਾਰਿਆਂ ਨਾਲ ਸ਼ੇਅਰ ਕੀਤਾ ਜਾਂਦਾ ਹੈ। ਉਸ ਨੂੰ ਵੱਖ-ਵੱਖ ਥਾਵਾਂ ਤੇ ਡਿਸਪਲੇ ਵੀ ਕਰਨਗੇ ਤੇ ਵੱਖ-ਵੱਖ ਥਾਵਾਂ ਤੇ ਮੋਬਾਈਲ ਟੋਇਲਟਸ, ਐਂਬੂਲੈਂਸਸ ਤੇ ਰਿਕਵਰੀ ਵੈਨਸ ਵੀ ਖੜ੍ਹੀਆਂ ਹੋਣਗੀਆਂ। ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਜਾਣਗੇ ਤਾਂ ਕਿ ਪੁਲਿਸ ਜੋ ਹੈ ਟ੍ਰੈਫਿਕ ਨੂੰ ਕੰਟਰੋਲ ਕਰ ਲੇ। ਮੈਂ ਪਹਿਲਾਂ ਹੀ ਦੱਸਿਆ, ਲਗਭਗ ਚਾਰ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਉੱਥੇ ਮੌਜੂਦ ਹੋਏਗਾ, ਜੋ ਕਿ ਡਿਊਟੀ ਦੇਗਾ ਤੇ ਟ੍ਰੈਫਿਕ ਨੂੰ ਨਿਯੰਤਰਣ ਦੇ ਵਿੱਚ ਰੱਖੇਗਾ।
ਸਹਿਯੋਗ ਕਹਿ।
ਮੈਂ ਸਾਰਿਆਂ ਨੂੰ ਹੀ ਅਪੀਲ ਕਰਦੀ ਹਾਂ, ਆਪਣੇ ਸ਼ਰਧਾਲੂਆਂ ਨੂੰ ਵੀ, ਸਾਡੇ ਲੰਗਰ ਕਮੇਟੀਜ਼ ਨੂੰ ਵੀ, ਬਾਹਰਲੇ ਜ਼ਿਲ੍ਹੇ ਤੋਂ ਜੋ ਵੀ ਆ ਰਹੇ ਨੇ ਇੱਥੇ, ਸਾਰਿਆਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਅਸੀਂ ਯਾਤਾਯਾਤ ਦੇ ਸਾਰੇ ਨਿਯਮਾਂ ਦਾ ਪਾਲਣ ਕਰੀਏ, ਸਫਾਈ ਉੱਥੇ ਬਣਾਏ ਰੱਖੀਏ ਅਤੇ ਬੜੀ ਸ਼ਰਧਾ ਦੇ ਨਾਲ ਅੱਛੇ ਸੁਖਮਈ ਮਾਹੌਲ ਦੇ ਵਿੱਚ ਅਸੀਂ ਇਸ ਤਿਉਹਾਰ ਨੂੰ ਮਨਾਈਏ, ਤਾਂ ਕਿ ਕਿਸੇ ਨੂੰ ਵੀ ਦਿੱਕਤ ਨਾ ਆਏ, ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। Thank.